ਅਸੀਂ ਰਾਜਸਥਾਨ ਟੂਰ 'ਤੇ ਗਏ ਸੀ ਅਤੇ ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਪਹਿਲੀ ਵਾਰ ਆਊਟ ਆਫ ਸਟੇਟ ਗਏ ਸੀ ਰਾਜਸਥਾਨ, ਉਹ ਵੀ ਸਕੂਲ ਵੱਲੋਂ ਅਤੇ ਉਹ ਬਿਲਕੁਲ ਫਰੀ 'ਚ। ਅਤੇ ਅਸੀਂ ਬਹੁਤ ਸਾਰੀਆਂ ਜਗ੍ਹਾ 'ਤੇ ਗਏ, ਜਿਵੇਂ ਕਿ ਅਸੀਂ ਕਈ ਪਲੇਸਿਸ ਬਾਰੇ, ਜਿਵੇਂ ਜੰਤਰ ਮੰਤਰ ਵਗੈਰਾ ਬਾਰੇ ਅਸੀਂ ਸੁਣਿਆ ਸੀਗਾ, ਬੁੱਕਸ 'ਚ ਪੜ੍ਹਿਆ ਸੀ, ਪਰ ਹੁਣ ਅਸੀਂ ਉੱਥੇ ਜਾ ਕੇ ਐਕਸਪੀਰੀਅੰਸ ਕੀਤਾ ਅਤੇ ਸਾਰਾ ਕੁਛ ਸਿੱਖਿਆ ਅਤੇ ਸਾਨੂੰ ਬਹੁਤ ਵਧੀਆ ਲੱਗਿਆ। ਧੰਨਵਾਦ।
ਮੈਂ ਫਸਟ ਟਾਈਮ ਜੈਪੁਰ ਟ੍ਰਿਪ ਲਈ ਗਈ ਸੀ ਅਤੇ ਉੱਥੇ ਇੰਨੀਆਂ ਸੋਹਣੀਆਂ ਸੋਹਣੀਆਂ ਪਲੇਸਿਸ ਸੀਗੀਆਂ ਕਿ ਜੋ ਕਿ ਮੈਂ ਫਸਟ ਟਾਈਮ, ਮਤਲਬ ਅੱਜ ਤੱਕ ਮੈਂ ਫੋਨ 'ਚ ਵੀ ਨਹੀਂ ਸੀ ਦੇਖੀਆਂ, ਜੋ ਕਿ ਮੈਂ ਉੱਥੇ ਆਪਣੀ ਅੱਖਾਂ ਨਾਲ ਰੀਅਲ 'ਚ ਹੀ ਦੇਖੀਆਂ ਸੀਗੀਆਂ। ਸਾਨੂੰ ਇੰਨਾ ਵਧੀਆ ਲੱਗਿਆ ਉੱਥੇ ਜਾ ਕੇ ਅਤੇ ਸਾਨੂੰ ਹੈ ਨਾ ਜਿਹੜੇ ਹੋਟਲ 'ਚ ਰੱਖਿਆ ਗਿਆ, ਉਹ ਵੀ ਬਹੁਤ ਸੋਹਣੇ ਸੀਗੇ ਅਤੇ ਸਾਨੂੰ ਇੰਨਾ ਵਧੀਆ ਮਤਲਬ ਟਰੀਟਮੈਂਟ ਕੀਤਾ ਗਿਆ ਉੱਥੇ, ਖਾਣ ਪੀਣ ਦਾ ਵੀ ਵਧੀਆ ਸੀਗਾ ਅਤੇ ਇੰਨਾ ਮਜ਼ਾ ਆਇਆ। ਅਸੀਂ ਈਵਨ ਪੂਜਾ ਮੈਮ ਦੀ ਐਨੀਵਰਸਰੀ ਵੀ ਸੈਲੀਬ੍ਰੇਟ ਕੀਤੀ। ਅਸੀਂ ਇੰਨਾ ਇੰਜੋਏ ਕੀਤਾ, ਮੈਮ ਦੇ ਕੇਕ ਕੱਟੇ, ਹੈ ਨਾ, ਸੈਲੀਬ੍ਰੇਟ ਕੀਤਾ, ਇੰਨਾ ਵਧੀਆ ਲੱਗਿਆ ਸਾਨੂੰ। ਅਤੇ ਹੁਣ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਜਾਣੇ ਵੀ ਵਧੀਆ ਵਧੀਆ ਨੰਬਰ ਲੈ ਕੇ ਫਸਟ, ਸੈਕਿੰਡ, ਥਰਡ ਪੋਜੀਸ਼ਨ 'ਤੇ ਆ ਕੇ ਤੁਸੀਂ ਵੀ ਜਾਣਾ ਚਾਹੋ। Thank you.
ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰੇ ਵਿਦਿਆਰਥੀਆਂ ਨੂੰ। ਮੇਰੇ ਵੱਲੋਂ ਸ਼ੁਭ ਸ਼ੁਭ ਸਵੇਰ ਸਾਰਿਆਂ ਨੂੰ। ਮੈਂ ਤੁਹਾਨੂੰ ਬਹੁਤ ਸਾਰਾ ਮਿਸ ਕੀਤਾ। ਜੇ ਤੁਸੀਂ ਵੀ ਸਾਡੇ ਨਾਲ ਹੁੰਦੇ ਤਾਂ ਹੋਰ ਵੀ ਵਧੀਆ ਹੁੰਦਾ, ਸਾਰੇ ਟੀਚਰਸ। ਅਤੇ ਅਸੀਂ ਨਾ ਉੱਥੇ ਬਹੁਤ ਜ਼ਿਆਦਾ ਇੰਜੋਏ ਕੀਤਾ। ਸਭ ਤੋਂ ਪਹਿਲਾਂ ਤਾਂ ਜਿਹੜਾ ਸਾਡਾ ਮਤਲਬ ਗਾਈਡ ਵੀਰਾ ਸੀਗਾ, ਉਹਦਾ ਨੇਚਰ ਇੰਨਾ ਵਧੀਆ ਸੀ, ਉਹ ਸਾਰਿਆਂ ਨਾਲ ਹੱਸ ਖੇਡ ਕੇ ਗੱਲ ਕਰਦਾ ਸੀਗਾ। ਕਿਸੇ ਨਾਲ ਵੀ ਉਹਨੇ ਰੂਡਲੀ ਬਿਹੇਵ ਨਹੀਂ ਕੀਤਾ। ਸਾਰੇ ਬੱਚੇ ਉਹਨੂੰ ਤੰਗ ਵੀ ਕਰਦੇ ਸੀ, ਉਹਦੇ ਨਾਲ ਮਜ਼ਾਕ ਵੀ ਕਰਦੇ ਸੀ, ਪਰ ਉਹਨੇ ਕਦੇ ਰੂਡ ਨਹੀਂ ਸੀ ਕੀਤਾ, ਉਹ ਹੱਸ ਕੇ ਸਾਰ ਦਿੰਦਾ ਸੀ। ਅਤੇ ਦੂਜੀ ਗੱਲ, ਜਿਹੜੇ ਹੋਟਲ 'ਚ ਅਸੀਂ ਰੁਕੇ ਸੀ ਉਹਦਾ ਨਾਂ ਸੀਗਾ TGI Apple ਇਨ। ਜੇ ਤੁਸੀਂ ਵੀ ਕਦੇ ਜਾਓ ਤਾਂ ਪਲੀਜ਼ ਉੱਥੇ ਹੀ ਰੁਕਿਓ, ਉਹਦੀ ਸਰਵਿਸ ਇੰਨੀ ਵਧੀਆ ਸੀ, ਸਾਨੂੰ ਬਹੁਤ ਵਧੀਆ ਲੱਗੀ। ਅਤੇ ਬਾਕੀ ਜਿੱਥੇ ਜਿੱਥੇ ਅਸੀਂ ਘੁੰਮੇ, ਜੰਤਰ ਮੰਤਰ, ਹਵਾ ਮਹਿਲ, Albert Hall, City Palace etcetera, ਬਹੁਤ ਸਾਰੀਆਂ ਥਾਵਾਂ ਸੀ, ਅਸੀਂ ਉੱਥੇ ਗਏ ਅਤੇ ਸਾਨੂੰ ਬਹੁਤ ਵਧੀਆ ਲੱਗਿਆ। ਅਤੇ ਉਹਨੇ ਵੀ ਸਾਡਾ ਮਤਲਬ ਕਿ ਪੂਰਾ ਧਿਆਨ ਰੱਖਿਆ, ਕੋਈ ਵੀ ਇੱਧਰ ਉੱਧਰ ਨਹੀਂ ਹੋਇਆ ਹੈਗਾ। ਸਾਰੇ ਨਾਈਸ ਟੀਚਰ ਜਿਹੜੇ ਗਏ ਸੀ, ਉਹਨਾਂ ਦਾ ਨੇਚਰ ਵਧੀਆ ਸੀ, ਸਭ ਕੁਝ ਵਧੀਆ ਸੀਗਾ। ਬਸ ਮੈਂ ਇਹੀ ਕਹਿਣਾ ਚਾਹੂੰਗੀ, thank you.
ਤੇ ਉਹ ਬੱਚੇ ਗਏ ਸੀ ਜਿਨ੍ਹਾਂ ਨੇ ਸਟੱਡੀ ਦੇ ਵਿੱਚ ਐਕੈਡੈਮਿਕ ਜਿਹੜੇ ਸੀਗੀਆਂ ਪ੍ਰਾਪਤੀਆਂ ਕੀਤੀਆਂ ਸੀ, ਫਰਸਟ, ਸੈਕਿੰਡ, ਥਰਡ ਪੋਜੀਸ਼ਨ ਸੀ। ਜੇ ਕਿਸੇ ਨੇ ਕੁਇਟ ਕੀਤਾ ਤਾਂ ਅਸੀਂ ਅਗਲੇ ਬੱਚੇ ਨੂੰ ਚਾਂਸ ਜਿਹੜਾ ਸੀ ਉਹ ਦਿੱਤਾ ਸੀ। ਐਜੂਕੇਸ਼ਨਲ ਟ੍ਰਿਪ ਸੀ ਤਾਂ ਪਰਪਸ ਵੀ ਇਹੀ ਹੋਣਾ ਚਾਹੀਦਾ ਸੀ ਕਿ ਉੱਥੇ ਜਾ ਕੇ ਕੁਝ ਸਿੱਖੀਏ। ਜੋ ਚੀਜ਼ਾਂ ਅਸੀਂ ਕਿਤਾਬਾਂ 'ਚ ਦੇਖਦੇ ਹਾਂ, ਉਹ ਜਦੋਂ ਪੜ੍ਹਦੇ ਹਾਂ ਤਾਂ ਉਹਦੀ ਜਿਹੜੀ ਮੈਮਰੀ ਆ ਸ਼ਾਰਟ ਹੁੰਦੀ ਆ, ਪਰ ਜਦੋਂ ਅਸੀਂ ਖੁਦ ਵਿਜ਼ਿਟ ਕਰਦੇ ਹਾਂ, ਖੁਦ ਦੇਖਦੇ ਹਾਂ, ਸਾਡੇ ਨਾਲ ਇੱਕ ਗਾਈਡ ਸੀ ਜਿਨ੍ਹਾਂ ਨੇ ਸਾਨੂੰ ਸਾਰਾ ਕੁਝ ਇਨ ਡਿਟੇਲ ਦੱਸਿਆ। ਤੇ ਸਾਰੇ ਬੱਚਿਆਂ ਨੂੰ ਮੈਂ ਐਪਰੀਸ਼ੀਏਟ ਕਰਾਂਗੀ ਕਿ ਗਰੁੱਪ ਵਿੱਚ ਖੜ੍ਹ ਕੇ ਉਹਨਾਂ ਨੇ ਜਿਹੜੀ ਇਨਫੋਰਮੇਸ਼ਨ ਦਿੱਤੀ ਹੈ, ਉਹ ਉਹਨਾਂ ਨੇ ਸਾਰੀ ਬਹੁਤ ਧਿਆਨ ਨਾਲ ਸੁਣੀ ਹੈ।
ਕੁਝ ਗੱਲਾਂ ਅਸੀਂ ਲੀਨੀਐਂਟ ਵੀ ਰਹੇ ਹਾਂ, ਸਟ੍ਰਿਕਟ ਵੀ ਰਹੇ ਹਾਂ, ਕਿਉਂਕਿ ਦੇਖੋ ਸਕੂਲ ਟ੍ਰਿਪ ਸੀ, ਤੁਹਾਡੀ ਬਹੁਤ ਵੱਡੀ ਰਿਸਪੌਂਸਿਬਿਲਟੀ ਸਾਡੇ ਸਿਰ ਤੇ ਸੀ ਤੇ ਕਈ ਵਾਰੀ ਅਸੀਂ ਇਗਨੋਰ ਕਰਦੇ ਸੀ ਤੇ ਕਈ ਵਾਰੀ ਇਹ ਮੇਰਾ ਹੁੰਦਾ ਸੀ ਕਿ ਤੁਸੀਂ ਇੰਜੋਏ ਕਰ ਰਹੇ ਹੋ ਤਾਂ ਮੈਂ ਇਹ ਪ੍ਰੀਟੈਂਡ ਕਰਦੀ ਸੀ ਕਿ ਮੈਂ ਤੁਹਾਨੂੰ ਵਾਚ ਨਹੀਂ ਕਰ ਰਹੀ, ਲੇਕਿਨ ਇੱਕ ਟੀਚਰ ਦੀ ਨਿਗਾਹ ਹੈ ਜਿਹੜੀ ਹਮੇਸ਼ਾ ਸਟੂਡੈਂਟਸ ਤੇ ਹੁੰਦੀ ਹੈ ਕਿ ਉਹ ਕੀ ਕਰ ਰਹੇ ਨੇ, ਕਿਤੇ ਡਿਸਿਪਲਿਨ 'ਚ ਰਹੇ ਨੇ, ਥੋੜਾ ਜਿਹਾ ਇਨਡਿਸਿਪਲਿਨ ਵੀ ਹੋਇਆ ਹੈ, ਨਾਲ ਦੀ ਨਾਲ ਤੁਹਾਨੂੰ ਦੱਸਿਆ ਗਿਆ ਹੈ। ਤਾਂ ਕੁੱਲ ਮਿਲਾ ਕੇ ਇੱਕ ਐਜੂਕੇਸ਼ਨਲ ਟ੍ਰਿਪ ਨੂੰ ਤੁਸੀਂ ਐਜੂਕੇਸ਼ਨਲ ਤੌਰ ਤੇ ਇੰਜੋਏ ਵੀ ਕੀਤਾ ਤੇ ਪਰਸਨਲ, ਜਿਵੇਂ ਕਹਿੰਦੇ ਆ ਨਾ, ਬਹੁਤ ਵਧੀਆ ਉੱਥੇ ਅਸੀਂ ਹੋਟਲ 'ਚ ਸਟੇ ਕੀਤਾ। ਬਾਕੀ ਬੱਚਿਆਂ ਨੂੰ ਮੈਂ ਦੱਸਣਾ ਚਾਹਾਂਗੀ, ਜਿਵੇਂ 5 ਸਟਾਰ ਵਾਲੀ ਫੈਸਿਲਿਟੀ ਸੀ, ਪਰਸਨਲ ਰੂਮ ਸੀ, ਉਹਨਾਂ ਦੀ ਰੂਮ ਦੀ ਸਰਵਿਸ ਤੇ ਜਿਹੜਾ ਉਹਨਾਂ ਦਾ ਮੀਲ ਸੀ ਪ੍ਰੋਵਾਈਡ ਕਰਦੇ, ਬਹੁਤ ਜ਼ਿਆਦਾ ਕੁਆਲਿਟੀ ਵਾਲਾ ਸੀ ਤੇ ਬਹੁਤ ਜ਼ਿਆਦਾ ਵਧੀਆ ਸੀ। ਸਪੈਸ਼ਲ ਮੀਲ ਸੀ ਜਿਹੜੇ ਉਹ ਪ੍ਰੋਵਾਈਡ ਕੀਤੇ ਜਾਂਦੇ ਸੀ। ਬੱਚਿਆਂ ਦੀ ਡਿਮਾਂਡ ਸੀ ਜਿਹੜੀ ਸਾਡੇ ਕੁਲਜੀਤ ਸਰ ਸੀ, ਉਹਨਾਂ ਅੱਗੇ ਹਮੇਸ਼ਾ ਰੱਖਦੇ ਰਹਿੰਦੇ ਸੀ ਕਿ ਅੱਜ ਬੱਚੇ ਨੂੰ ਆਈਸਕ੍ਰੀਮ ਦੇਣੀ ਹੈ, ਅੱਜ ਬੱਚਿਆਂ ਨੂੰ ਇਹ ਸਵੀਟ ਡਿਸ਼ ਦੇਣੀ ਹੈ, ਅੱਜ ਬੱਚਿਆਂ ਦੇ ਮੈਨੂ 'ਚ ਇਹ ਚੇਂਜ ਕਰੋ। ਤਾਂ ਅਸੀਂ ਪੂਰਾ ਜਿਹੜਾ ਸੀ ਆਪਣੇ ਕਿ ਗਵਰਨਮੈਂਟ ਨੇ ਜਿਹੜਾ ਪੈਸਾ ਭੇਜਿਆ ਸੀ, ਅਸੀਂ ਉਸ ਇੱਕ ਇੱਕ ਪੈਸੇ ਦਾ ਜਿਹੜਾ ਇਹ ਪੋਜ਼ਿਟਿਵ ਬੈਨੀਫਿਟ ਜਾਂ ਉਹ ਲਾਹਾ ਹੈ ਜਿਹੜਾ ਉਹ ਲੈ ਕੇ ਆਏ ਹਾਂ। ਤੇ ਸਾਰੇ ਬੱਚਿਆਂ ਨੂੰ ਮੈਂ ਇਹੀ ਕਹਾਂਗੀ ਕਿ ਪੜ੍ਹੋ ਜ਼ਰੂਰ। ਦੇਖੋ, ਐਜੂਕੇਸ਼ਨ ਤੁਹਾਡਾ ਬੇਸ ਹੈ। ਜੇ ਤੁਸੀਂ ਬਿਜ਼ਨਸ ਵੀ ਕਰਨਾ ਹੈ, ਕਿਸੇ ਆਰਟ ਫੀਲਡ ਵਿੱਚ ਵੀ ਜਾਣਾ ਹੈ, ਕਿਤੇ ਵੀ ਜਾਣਾ ਹੈ, 10th ਤੱਕ, ਪਲੱਸ 2 ਤੱਕ ਐਜੂਕੇਸ਼ਨ ਤੁਹਾਡਾ ਬੇਸ ਹੈ। ਤੁਸੀਂ 8th level ਤੇ ਫੇਲ ਹੋ ਜਾਂਦੇ ਹੋ ਤੇ ਤੁਸੀਂ ਇੱਕ ਵੱਡੇ ਆਰਟਿਸਟ ਬਣਨਾ ਚਾਹੁੰਦੇ ਹੋ, ਤੁਸੀਂ ਸਪੋਰਟਸ ਪਰਸਨ ਬਣਨਾ ਚਾਹੁੰਦੇ ਹੋ, ਪਰ ਜਿਹੜਾ 8th ਵਿੱਚ ਫੇਲ ਹੋ ਗਿਆ, ਯੂਨੀਵਰਸਿਟੀ ਲੈਵਲ ਤੇ ਤਾਂ ਜਾ ਕੇ ਖੇਡ ਨਹੀਂ ਸਕਦਾ। ਸੋ ਸਟੱਡੀ ਮਸਟ ਹੈ। ਕਿਤੇ ਵੀ ਸਟੱਡੀ 'ਚ ਪ੍ਰੋਬਲਮ ਆਉਂਦੀ ਹੈ, ਆਪਣੇ ਟੀਚਰਸ ਨੂੰ ਕੰਸਲਟ ਕਰੋ। ਬਾਕੀ ਜਿਹੜਾ ਸੀ ਕਿ ਸ਼ਾਪਿੰਗ ਵੀ ਕੀਤੀ ਹੈ ਬੱਚਿਆਂ ਨੇ, ਅਸੀਂ ਫਿਰ ਵੀ ਉਹਨਾਂ ਨੂੰ ਚਲੋ ਟਾਈਮ ਦਿੱਤਾ। ਸ਼ਾਪਿੰਗ ਵੇਲੇ ਉੱਥੇ ਕੁਝ ਚੀਜ਼ਾਂ ਸਾਨੂੰ ਪਤਾ ਹੈ ਕਿ ਉਹ ਬਹੁਤ ਮਹਿੰਗੀਆਂ ਦੱਸਦੇ ਨੇ। ਜਦੋਂ ਅਸੀਂ ਕਿਸੇ ਮਿਊਜ਼ੀਅਮ ਵਿੱਚ ਗਏ, ਉੱਥੇ ਚੀਜ਼ਾਂ ਬਹੁਤ ਮਹਿੰਗੀਆਂ ਸੀ ਤੇ ਇੱਕ ਪੇਂਟਿੰਗ ਦਾ ਪ੍ਰਾਈਸ ਉਹਨਾਂ ਨੇ ਦੱਸਿਆ ਸੀ 1 ਲੱਖ, ਤਾਂ ਅਸੀਂ ਜਿਹੜੇ ਸੀ ਬੱਚੇ ਸੀ 1 ਲੱਖ, ਮਤਲਬ ਕਿ ਐਕਸਪ੍ਰੈਸ਼ਨ ਇਸ ਤਰ੍ਹਾਂ ਦੇ ਸਰਪ੍ਰਾਈਜ਼ ਵਾਲੇ ਸੀ। ਤਾਂ ਕੁਲਜੀਤ ਸਰ ਨੇ ਉਹਨਾਂ ਨੂੰ ਇਹ ਕਿਹਾ ਕਿ ਦੇਖੋ, ਤੁਸੀਂ ਪੈਸੇ ਕਮਾਣੇ ਨੇ ਲਾਈਫ ਵਿੱਚ, ਜਦੋਂ ਉਹ ਤੁਹਾਨੂੰ ਕਹੇ ਵੀ 1 ਲੱਖ ਰੁਪਇਆ, ਤਾਂ ਤੁਸੀਂ ਕਹੋ ਸਿਰਫ 1 ਲੱਖ ਰੁਪਇਆ ਦੀ ਕੀਮਤ ਹੈ? ਮਨੀ ਵੈਲਿਊ ਦੇਖੋ ਕੁਲਜੀਤ ਸਰ ਦੀ। ਮੈਂ ਇਹ ਗੱਲ ਹਮੇਸ਼ਾ ਯਾਦ ਰੱਖਾਂਗੀ ਤੇ ਤੁਸੀਂ ਵੀ ਯਾਦ ਰੱਖਿਓ ਕਿ ਜਦੋਂ ਤੁਹਾਨੂੰ ਇੰਨਾ ਕਿ ਦੇਖੋ, ਪੈਸਾ ਜ਼ਰੂਰੀ ਹੈ, ਮੈਂ ਕਦੇ ਨਹੀਂ ਕਹਾਂਗੀ ਕਿ ਪੈਸਾ ਲਾਈਫ ਵਿੱਚ ਨਹੀਂ ਜ਼ਰੂਰੀ। ਆਪਾਂ ਇੰਨਾ ਕੁ ਵਧੀਆ ਪੜ੍ਹੀਏ, ਇੰਨਾ ਕੁ ਵਧੀਆ ਬਿਜ਼ਨਸ ਕਰੀਏ, ਇਮਾਨਦਾਰ ਵੀ ਰਹੀਏ, ਪ੍ਰਮਾਤਮਾ ਦਾ ਸ਼ੁਕਰਾਨਾ ਵੀ ਕਰੀਏ ਜੋ ਸਾਨੂੰ ਮਿਲ ਰਿਹਾ ਏ। ਤੇ ਇਹ ਚੀਜ਼ ਯਾਦ ਰੱਖਿਓ ਕਿ ਜਦੋਂ ਤੁਹਾਨੂੰ ਉਹਨਾਂ ਨੇ ਕਿਹਾ 1 ਲੱਖ ਓਨਲੀ, ਉਹਨਾਂ ਲਈ ਓਨਲੀ ਸੀ। ਕੱਲ ਨੂੰ ਤੁਸੀਂ ਇੰਨਾ ਕੁ ਪੈਸਾ ਕਮਾਓ ਕਿ ਤੁਹਾਡੇ ਲਈ ਉਹ ਵਰਡ ਓਨਲੀ ਹੋਵੇ ਵੀ ਸਿਰਫ 1 ਲੱਖ ਰੁਪਇਆ ਕੀਮਤ ਹੈ ਇਹਦੀ, ਮੈਂ ਤਾਂ ਈਜ਼ੀਲੀ ਪੇ ਕਰ ਸਕਦਾ ਏ, ਮੈਂ ਈਜ਼ੀਲੀ ਪੇ ਕਰ ਸਕਦੀ ਹਾਂ। ਸੋ ਇਸ ਗੱਲ ਦਾ ਧਿਆਨ ਰੱਖਣਾ।